ਗੁਰਜੰਟ ਸਿੰਘ ਵਾਲਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਸੱਜਣੋ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ, ਇੱਕ ਵਾਰੀ ਸੱਜਣੋ ਨੋਟ ਕਰਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਬੁੱਧ ਸਿੰਘ ਵਾਲਾ, ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਮੋਗਾ ਆ ਗਿਆ ਤੇ ਬਾਘਾ ਪੁਰਾਣਾ ਸ਼ਹਿਰ ਆ ਗਿਆ ਇੱਥੋਂ ਬਿਲਕੁਲ ਨਜ਼ਦੀਕ। ਬੁੱਧ ਸਿੰਘ ਵਾਲਾ ਪਿੰਡ ਜਿਹੜਾ ਸੱਜਣੋ ਕਿਸੇ ਜਾਣ ਪਹਿਚਾਣ ਤੋਂ ਮੁਹਤਾਜ ਨਹੀਂ, ਕਿਉਂਕਿ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਨੂੰ ਸਾਰੀ ਦੁਨੀਆ ਨੇ ਪਿਆਰ ਕੀਤਾ ਤੇ ਸਾਰੇ ਭਰਾ ਜਾਣਦੇ ਆ। ਵੱਡਾ ਨਾਂ ਰਿਹਾ ਬੁੱਧ ਸਿੰਘ ਵਾਲੇ ਦਾ। ਤੇ ਉਸ ਪਿੰਡ ਦੇ ਵਿੱਚੋਂ ਤੁਹਾਨੂੰ ਅੱਜ ਦੋ ਵਹਿੜਾਂ ਦੀ ਵੀਡੀਓ ਵਿਖਾਉਣ ਲੱਗਾ ਘਰੇਲੂ ਪਰਿਵਾਰ ਕੋਲੇ। ਨਿਗਾਹ ਮਾਰ ਲਓ, ਸਾਰੇ ਬਾਈ ਹਰਾਂ ਦੇ ਘਰੇ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਬਾਈ ਆ ਗਾਂ ਮਾੜੀ ਮਾੜੀ ਪਿੱਛੋਂ ਐ ਨੂੰ ਕਰੀ ਚੱਲ। ਤੇ ਬਾਕੀ ਗੱਲਬਾਤ ਆਪਾਂ ਮਾਲਕ ਨਾਲ ਕਰਾਂਗੇ, ਕਿਹੜਾ ਕਿਹੜਾ ਸੂਆ ਸੱਜਣੋ ਸੂੰਦੀਆਂ ਇਹ ਤੇ ਕਿੰਨਾ ਕਿੰਨਾ ਕਰਮਾਂ ਵਾਲੀਆਂ ਨੇ ਦੁੱਧ ਭਾਂਡੇ 'ਚ ਜਿਹੜਾ ਪਾਇਆ ਹੋਇਆ। ਬਹੁਤ ਚੰਗਾ ਕੱਦ ਕਾਠ ਸੱਜਣੋ ਵਹਿੜ ਦਾ ਤੇ ਲੇਵਾ ਭਾਂਡਾ ਬਹੁਤ ਚੰਗਾ ਲੱਗਾ। ਕਿੰਨਾ ਟਾਈਮ ਹਜੇ ਸੂਣ 'ਚ ਬਾਕੀ ਆ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਦੋ ਵਹਿੜਾਂ ਵੀਰ ਹਰਾਂ ਕੋਲੇ ਫੋਰ ਸੇਲ ਵਿਕਾਊ ਆ। ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਕੋਈ ਵੀ ਪਸ਼ੂ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਇਹਨਾਂ ਤੇ ਪੈਸੇ ਜਿਹੜੇ ਉਹ ਖਰਚ ਕਰਨੇ। ਵੇਖੋ ਕਿੱਡੀ ਪਾਵਰ ਵਾਲਾ ਥਣ ਲੱਗਿਆ ਹੋਇਆ ਤੇ ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ ਹੋਊਗਾ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਬਾਈ ਜੀ?
ਠੀਕ ਆ ਜੀ, ਵਧੀਆ।
ਚੜ੍ਹਦੀ ਕਲਾ ਨਾ?
ਬਿਲਕੁਲ ਜੀ, ਵਧੀਆ।
ਤੇ ਆਪਣਾ ਨਾਂ ਕੀ ਹੈ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ। ਤੇ ਸਨ ਆਫ ਵੀਰ ਜੀ?
ਸਨ ਸਰਦਾਰ ਗੁਰਮੁਖ ਸਿੰਘ।
ਸਰਦਾਰ ਗੁਰਮੁਖ ਸਿੰਘ।
ਹਾਂਜੀ।
ਤੇ ਪਿੰਡ ਆਪਣਾ ਆ ਗਿਆ ਬੁੱਧ ਸਿੰਘ ਵਾਲਾ।
ਸਿੰਘ ਵਾਲਾ ਜੀ।
ਤੇ ਜ਼ਿਲ੍ਹਾ ਮੋਗਾ ਆ ਗਿਆ।
ਹਾਂਜੀ।
ਤੇ ਬਾਘਾ ਪੁਰਾਣਾ ਆਪਾਂ ਨੂੰ 3 ਕੁ ਕਿਲੋਮੀਟਰ ਆ।
ਹਾਂਜੀ, ਲਗਭਗ, ਹਾਂਜੀ।
ਤੇ ਗੁਰਜੰਟ ਸਿੰਘ ਨੂੰ ਸਾਰੀ ਦੁਨੀਆ ਜਾਣਦੀ ਹੈ।
ਹਾਂਜੀ, ਹਾਂਜੀ।
ਹਨਾ?
ਹਾਂਜੀ, ਹਾਂਜੀ।
ਉਸ ਟਾਈਮ ਦੇ ਵਿੱਚ ਬੰਦੇ ਨੇ ਆਪਦਾ ਛੱਕਾ ਵੀ ਜ਼ਮਾਇਆ।
ਬਿਲਕੁਲ ਜੀ। ਪੂਰਾ ਜੀ, ਵਰਲਡ 'ਚ ਮਸ਼ਹੂਰ ਆ ਜੀ।
ਵਰਲਡ 'ਚ ਮਸ਼ਹੂਰ ਹੈ, ਹਨਾ? ਸਾਰੀ ਦੁਨੀਆ ਜਾਣਦੀ ਹੈ।
ਹਾਂਜੀ, ਹਾਂਜੀ।
ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਵੀ ਦੱਸ ਦਈਏ ਆਪਣੇ ਭੈਣਾਂ ਭਰਾਵਾਂ ਨੂੰ।
97810।
ਹਾਂਜੀ।
30066।
ਇੱਕ ਵਾਰੀ ਹੋਰ ਰਿਪੀਟ ਕਰਿਓ।
97810 30066।
ਵੈਸੇ ਸੱਜਣੋ ਨੋਟ ਕਰ ਲਿਓ, ਸਕਰੀਨ ਤੇ ਵੀ ਭਰਾ ਦਾ ਨੰਬਰ ਚੱਲਦਾ ਰਹੂਗਾ। ਤੇ ਬਾਈ ਜੀ ਆਪਣੇ ਪਸ਼ੂ ਘਰ ਦੇ ਹੀ ਆ ਨਾ?
ਹਾਂਜੀ, ਹਾਂਜੀ, ਇਹ ਵਹਿੜਾਂ ਵੀ ਘਰ ਦੀਆਂ। ਹਾਂ।
ਹਾਂ, ਸਾਰੇ ਮਾਲ ਆਪਣੇ ਘਰੇਲੂ, ਆਪਣਾ ਵਪਾਰ ਵਾਲਾ ਨਹੀਂਗਾ।
ਹਾਂਜੀ, ਹਾਂਜੀ।
ਤੇ ਆਹ ਗਊ ਆਪਣੀ ਕਿਹੜਾ ਸੂਆ ਸੂੰਦੀ ਹੈ ਜੀ?
ਆਹ ਗਾਂ ਨੇ ਤੀਜਾ ਸੂਆ ਸੂਣਾ ਜੀ।
ਤੀਜਾ ਸੂਆ ਸੂਣਾ।
ਹਾਂਜੀ।
ਤੇ ਦੂਜੇ ਸੂਏ ਆਪਾਂ ਕਿੰਨਾ ਕੁ ਦੁੱਧ ਜਿਹੜਾ ਭਾਂਡੇ 'ਚ ਚੋਇਆ?
24-25 ਦਾ ਚੋਇਆ ਵਾ ਇਹਦਾ।
24-25 ਆਪਣੇ ਘਰੇਲੂ ਸੇਵਾ ਤੇ ਇਹਦਾ ਚੋਇਆ ਵਿਆ।
ਚੋਇਆ ਵਾ ਦੂਜੇ ਚ। ਐਤਕੀਂ ਹੋਰ ਵੀ ਵਧੂਗੀ, ਕਿਉਂਕਿ ਛੋਟੀ ਹੁੰਦੀ ਸੂਪੀ ਸੀ ਇਹ।
ਠੀਕ ਆ, ਹਾਂ, ਵੇਖਣ ਨੂੰ ਦੂਜਾ ਹੀ ਲੱਗਦੀ ਆ।
ਹਾਂਜੀ, ਹਾਂਜੀ।
ਤੇ ਮੰਨ ਲਓ ਵੀ ਤੀਜਾ ਸੂਆ ਤੇ 24-25 ਕਿਲੋ ਦੁੱਧ ਆਪਾਂ ਦੂਜੇ ਸੂਏ ਦਾ ਇਹਦਾ ਚੋਇਆ। ਬੜਾ ਚੰਗਾ ਥਣ ਲੇਵਾ ਲੱਗਾ ਕਰਮਾਂ ਵਾਲੀ ਨੂੰ, ਹਨਾ? ਤੇ ਦਿਨ ਬਾਈ ਜੀ ਕਿੰਨੇ ਪਏ ਇਹਦੇ?
ਦਿਨ ਵੀਰ ਜੀ ਤਕਰੀਬਨ ਦੋਨਾਂ ਦਾ ਇੱਕ ਦੇ ਦਿਨ ਦਾ ਫਰਕ ਆ, ਇਹ ਸੂਣੀ ਆ 16-17 ਤਰੀਕ ਦੇ ਨੇੜੇ ਨੇ ਦਿਨ।
ਮੰਨ ਲਓ ਵੀ ਅੱਜ 9 ਤਰੀਕ ਆ ਤੇ 16-17 ਤਰੀਕ ਨੂੰ ਇਹਨਾਂ ਦੇ ਦਿਨ ਪੂਰੇ ਆ।
ਇੱਕ ਦਿਨ ਦਾ ਫਰਕ ਆ, ਤਕਰੀਬਨ ਇਕੱਠੀਆਂ ਹੀ ਸੂੰਦੀਆਂ।
ਇਕੱਠੀ ਹੀ ਸੂੰਦੀਆਂ।
ਠੀਕ ਆ। ਤੇ ਥਣਾਂ ਥੁਣਾਂ ਵੱਲੋਂ ਤੇ ਭਾਰ ਪੂਰਾ ਲੋਕ ਆ ਨਾ ਜਮਾਂ?
ਬਿਲਕੁਲ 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 ਓਕੇ ਜੀ।
ਵੀਰੇ ਤੋਰੀਂ ਮੇਰਾ ਭਰਾ ਮਾੜੀ ਜਿਹੀ ਗਊ ਦੀ ਤੋਰ ਕਰਾ ਚੈੱਕ। ਲਓ ਵੀ ਸੱਜਣੋ, ਕੱਦ ਕਾਠ ਦਾ ਅੰਦਾਜ਼ਾ ਲਾ ਲਓ, ਕੁਆਲਿਟੀ ਦਾ ਅੰਦਾਜ਼ਾ ਲਾ ਲਓ, ਸਿਰ ਮੂੰਹ ਬਹੁਤ ਸੋਹਣਾ। ਬਾਕੀ ਲੇਵਾ ਭਾਂਡਾ ਕਰਮ ਵਾਲੀ ਨੂੰ ਜਿੰਨਾ ਕੁ ਤਿਆਰ ਕੀਤਾ ਓਨਾ ਓਕੇ ਰਿਪੋਰਟ ਆ।
ਇਹਦਾ ਜੀ ਦੇਖੀ ਜਾਓ ਬਣਦਾ ਹੈ,
ਹਾਂ, ਕਿਉਂਕਿ ਬਾਈ ਢਿੱਲਾਂ ਹੀ ਦੱਸ ਦਿੰਦੀਆਂ ਪਸ਼ੂ ਦੀਆਂ।
ਅਜੇ ਤਾਂ ਕੁਛ ਵੀ ਨਹੀਂ।
ਹਾਂ, ਹਜੇ ਤਾਂ ਵੀਰ ਕਹਿੰਦਾ ਇਹਨੇ ਸਟਾਰਟ ਕੀਤਾ ਸੱਜਣੋ, ਤੇ ਲੇਵਾ ਭਾਂਡਾ ਨਾ ਕਰਮ ਵਾਲੀ ਐਨ ਬਹਿਣ ਅਸਰ ਹੋ ਜੂਗੀ, ਕਿਉਂਕਿ ਗਾਂ ਲਹੂ ਪਾਣੀ ਵਾਲੀ ਆ, ਸਾਂਭੀ ਬਹੁਤ ਚੰਗੀ ਆ ਵੀਰ ਹਰਾਂ ਨੇ। ਮੋੜ ਲਓ ਬਾਈ ਜੀ, ਵੇਖੋ ਇੱਥੋਂ ਲਾਇਓ ਗੈਸ। ਤੇ ਬਾਈ ਦੇ ਕੱਦ ਤੋਂ ਜਦੋਂ ਬਰਾਬਰ ਚੱਲਿਆ ਨਾ, ਤੇ ਕੱਦ ਬਾਈ ਦੇ ਤੋਂ ਅੰਦਾਜ਼ਾ ਲਾ ਲਿਓ। ਖੁੱਲ ਕੇ ਜੇ ਤੁਰਨ ਦੇ ਬਾਈ, ਕੋਈ ਗੱਲ ਨਹੀਂ। ਹਾਂ, ਵੇਖੋ ਸੱਜਣੋ, ਬਾਈ ਦੇ ਮੋਢੇ ਤੋਂ ਮੋਢੇ ਦੇ ਬਰਾਬਰ ਜਾਂਦੀ ਆ।
ਆਈ ਆਈ।
ਬਹੁਤ ਚੰਗਾ ਕੱਦ ਕਾਠ ਆ ਸੱਜਣੋ ਵਹਿੜ ਦਾ। ਤੇ ਦੁੱਧ ਜਿੰਨਾ ਬਾਈ ਨੇ ਕਿਹਾ ਯਾਰ ਇਹਨੇ ਕਰਮ ਵਾਲੀ ਨੇ ਦਿੱਤਾ ਹੋਊਗਾ, ਇਹ ਨਹੀਂ ਵੀ ਮੂੰਹ ਵਾਲਾ ਕਹਿਤਾ ਯਾਰ, ਕਿਉਂਕਿ ਲੇਵਾ ਭਾਂਡਾ ਤੁਹਾਨੂੰ ਵੀ ਦੱਸਦਾ। ਤੇ ਬਾਈ ਚੋਣ ਚਾਨ ਨੂੰ ਸੀਲ ਸੀ ਨਾ?
ਮੈਂ ਕਹਿੰਦਾ ਬਾਈ ਜਿਵੇਂ ਮਰਜ਼ੀ ਜੇ ਦੋ ਪਾਸੇ ਬਹਿ ਕੇ ਚੋ ਲਾ, ਜਦੋਂ ਮਰਜ਼ੀ ਬਹਿ, ਕੋਈ ਮਤਲਬ ਨਹੀਂ,
ਅੱਛਾ, ਲਓ ਵੀ ਸੱਜਣੋ, ਬਾਈ ਕਹਿੰਦਾ ਭਾਵੇਂ ਦੋਨੇ ਪਾਸੇ ਬਹਿ ਕੇ ਚੋਈ ਜਾਇਓ, ਬਾਕੀ ਇੰਨਾ ਦੁੱਧ ਦਾ ਚੋਣੀ ਵੀ ਪੈਣੀ ਆ ਕਰਮਾਂ ਵਾਲੀ, ਕਿਉਂਕਿ ਵੇਖਿਓ ਸਿਰ ਮੂੰਹ ਦੀ ਕੁਆਲਿਟੀ,
ਮਤਲਬ ਹੀ ਨਹੀਂ ਪੈਰ ਚੱਕ ਜਵੇ। ਦੋਨੇ ਉਹ ਗਾਂ ਵੀ ਦੋਨੇ ਸਿਰੇ ਹੀ ਠੰਡੀਆਂ ਬਹੁਤ ਆ ਜੀ।
ਠੰਡੀਆਂ ਬਹੁਤ ਆ ਦੋਨੇ ਹੀ ਹੈ।
ਹਾਂਜੀ ਹਾਂਜੀ
ਤੇ ਬਾਈ ਜੀ ਆਇਓ ਇੱਧਰ, ਤੇ ਆਪਾਂ ਇਹਦਾ ਦੂਜਾ ਰੇਟ ਕੀ ਰੱਖਾਂਗੇ?
ਹਾਂਜੀ ਹਾਂਜੀ। ਉਹ ਵੀਰ ਜੀ ਆਪਾਂ ਕਿਹੜਾ ਵਪਾਰੀ ਆ, ਫੋਨ ਤੇ ਕਰ ਲਾਂਗੇ ਜਦੋਂ ਕੋਈ ਪੈਸੇ ਲੈ ਕੇ ਆਊ ਆਪਾਂ ਵਾਜ ਦੇ ਦਿਆਂਗੇ।
ਠੀਕ ਹੈ ਵੀਰ ਜੀ, ਕੋਈ ਗੱਲ ਨਹੀਂ, ਤੁਹਾਡੀ ਚੀਜ਼ ਆ। ਲਓ ਵੀ ਸੱਜਣੋ, ਵੀਰ ਕਹਿੰਦਾ ਵੀ ਆਪਾਂ ਜਿਹੜੇ ਰੇਟ ਇਹਨਾਂ ਦੇ ਫੋਨ ਤੇ ਹੀ ਕਰ ਲਾਂਗੇ। ਤੇ ਬਾਈ ਜੀ ਆਹ ਗਊ ਕਿਹੜਾ ਸੂਆ?
ਇਹਨੇ ਤੀਜੇ ਹੀ ਇਹਨੇ ਸੂਣਾ ਜੀ।
ਇਹ ਵੀ ਤੀਜਾ ਹੀ ਸੂੰਦੀ ਆ।
ਹਾਂਜੀ ਹਾਂਜੀ।
ਤੇ ਇਹਨੇ ਦੂਜੇ ਸੂਏ ਕਿੰਨਾ ਕੁ ਦੁੱਧ ਬਾਈ ਜੀ ਪਾਇਆ?
ਇਹ 18 ਤੋਂ 20 ਇਹ ਦਿੰਦੀ ਆ, ਐਤਕੀ ਹੋ ਸਕਦਾ ਵਧੂਗੀ ਇਹ ਵੀ।
18 ਤੋਂ 20 ਇਹ ਵੀ ਦੇ ਦਿੰਦੀ ਆ। ਠੀਕ ਆ, ਬਾਕੀ ਇਹ ਵੀ ਤਿਆਰੀ 'ਚ ਹੀ ਆ, ਉੱਥੇ ਜਿਹੀ ਇਹਦੇ ਦਿਨ ਪੂਰੇ ਆ ਹਨਾ।
ਹਾਂਜੀ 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 ਹਾਂਜੀ।
ਤੇ ਥਣਾਂ ਥੁਣਾ ਲਓ ਭਰ ਲਓ, ਇਹ ਵੀ ਓਕੇ ਆ ਨਾ ਬਾਈ ਜੀ?
ਸਾਰਾ ਕੁਝ ਓਕੇ ਆ ਜੀ ਸਾਰਾ
ਤੋਰਿਓ ਇਹਨੂੰ ਵੀ। ਲਓ ਵੀ ਸੱਜਣੋ, ਤੀਜਾ ਸੂਆ ਹੀ ਇਹ ਸੂੰਦੀ ਆ।
ਤੁਹਾਡੇ ਸਾਹਮਣੇ ਆ।
ਤੇ ਬਾਈ ਹੋ ਸਕਦਾ ਦੂਜਾ ਵੀ ਕਹਿ ਦਿੰਦਾ ਤੇ ਆਪਾਂ ਮੰਨ ਲੈਣਾ ਸੀ ਵੀ ਦੂਜਾ ਸੂਆ। ਤੇ ਪਰ ਜਿਹੜੀ ਗੱਲ ਆ ਵੀਰ ਕਹਿੰਦਾ ਯਾਰ ਆਪਾਂ ਉਹੀ ਦੱਸਣੀ ਆ।
ਨਹੀਂ ਨਹੀਂ,
ਜੇ ਉਹਨੇ 25 26 ਦੁੱਧ ਦਿੱਤਾ ਤਾਂ 25 26, ਜੇ ਇਹਨੇ 18 20 ਦਿੱਤਾ ਤਾਂ ਕਹਿੰਦਾ ਵੀਰ ਆਪਾਂ ਯਾਰ 18।
ਇਹਦੇ ਕੋਈ ਉਹ ਲੋਕੋਲਾ ਨਹੀਂ ਜੀ, ਇਹਨਾਂ ਤੁਲਮਾ ਦੁੱਧ ਆ, ਡੈਰੀ 'ਚ ਤੁਲਦਾ ਸਾਰਾ ਦੁੱਧ।
ਠੀਕ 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 ਆ, ਡੇਅਰੀ 'ਚ ਤੁਲਦਾ।
ਮੱਝਾਂ ਰੱਖੀਆਂ ਆਪਾਂ ਤਾਂ, ਮੱਝਾਂ ਦਾ ਬਿਜ਼ਨਸ ਸਾਰਾ ਡੈਰੀ।
ਤੇ ਇਹ ਸਾਈਡ ਜੀ ਇੱਕ ਕਰ ਗਈ ਕਿ ਭਲ ਭੁਲਾ ਇਹਨੂੰ ਹੈਗਾ ਫਰਕ?
ਬਹੁਤ ਥੋੜਾ ਜਿਹਾ ਹੈਗਾ, ਮਾਮੂਲੀ ਜਿਹਾ ਲੱਗਦਾ ਹੁਣ ਹੈ।
ਤੇ ਊ ਮਤਲਬ ਵੀ ਥਣਾਂ ਥੁਣਾ ਲੋਕੇ ਆ ਨਾ?
ਓਕੇ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਵੀ ਸੱਜਣੋ, ਬਾਕੀ ਕੇਰਾਂ ਭਲਾਂ ਭੁਲਾਂ ਚ ਪੱਕੇ ਥਾਂ।
ਇਹਨੇ ਬਹੁਤ ਹਜੇ ਭਰ ਜਾਣਾ,
ਹਾਂ, ਲੇਵਾ ਤਾਂ ਬਹੁਤ ਬਣਾਊਗੀ ਇਹ ਵੀ ਗਾਂ। ਬਾਕੀ ਜਾਤ ਬਰੀਡ ਚੰਗੀ ਆ ਸੱਜਣੋ, ਹਜੇ ਇੱਕ ਹਫਤਾ ਇਹਦੇ ਸੂਣ ਚ ਵੀ ਬਾਕੀ ਆ।
ਹਫ਼ਤਾ ਪਿਆ।
ਤੇ ਲੇਵਾ ਭਾਂਡਾ ਹੁਣ ਵੀ ਕਰਮਾਂ ਵਾਲੀਆਂ ਕੋਲੇ ਚੰਗਾ ਤਿਆਰ ਕੀਤਾ ਹੋਇਆ, ਚੈੱਕ ਕਰ ਲਓ। ਦੇਖਿਓ, ਹੈ ਤਾਂ ਦੋਨੇ ਟੀਕਿਆਂ ਤੋਂ ਗੱਭਣ ਹਨਾ ਬਾਈ ਜੀ?
ਹਾਂਜੀ ਹਾਂਜੀ ਹਾਂਜੀ
ਠੀਕ ਹੈ ਵੀਰ ਜੀ, ਠੀਕ। ਤੇ ਰੇਟ ਤਾਂ ਇਹਦਾ ਵੀ ਫਿਰ ਆਪਾਂ ਫੋਨ ਤੇ ਹੀ ਕਰ ਲਈਏ ਹਨਾ?
ਹਾਂਜੀ ਹਾਂਜੀ। ਫੋਨ ਤੇ ਕਰਾਂਗੇ, ਆਪਾਂ ਕਿਹੜਾ ਵਪਾਰੀ ਆ ਜੀ, ਜਦੋਂ ਕੋਈ ਆਊਗਾ ਪੈਸੇ ਲੈ ਕੇ ਆਪਾਂ ਵਾਜਬ ਰੇਟ ਤੇ ਦੇ ਦਾਂਗੇ ਬਸ।
ਠੀਕ ਹੈ, ਠੀਕ ਹੈ, ਠੀਕ ਹੈ, ਧੰਨਵਾਦ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਜਦੋਂ ਕੋਈ ਭੈਣ ਭਰਾ ਫੋਨ ਲਾਊਗਾ ਤੇ ਆਪਾਂ ਜਾਇਜ਼ ਕੀਮਤ ਤੇ ਦੇ ਦਿਆਂਗੇ। ਤੇ ਇਸ ਗਾਂ ਦਾ ਵੀ ਜਿਹੜਾ ਥਣ ਲੇਵਾ ਸਾਈਡ ਤੋਂ ਚੈੱਕ ਕਰ ਲਓ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਦੋ ਵਹਿੜਾਂ ਵਿਖਾਤੀਆਂ ਤੁਹਾਨੂੰ ਤੀਜੇ ਤੀਜੇ ਸੂਏ, ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤੇ ਸੱਜਣੋ ਨੇੜੇ ਆ ਗਿਆ ਬਾਘਾ ਪੁਰਾਣਾ ਸ਼ਹਿਰ। ਧੰਨਵਾਦ ਆ ਵੀਡੀਓ ਨੂੰ ਫੇਰ ਐਂਡ ਤੱਕ ਵੇਖਣ।